ਸਾਫ਼ ਕਰਨੀ ਆ, ਆਹ ਕਰਨੀ ਹੈ ਵੀ ਪਾਣੀ ਪੈ ਜਾਂਦਾ।
ਹਾਂਜੀ ਹਾਂਜੀ, ਪੈ ਹੀ ਜਾਂਦਾ ਬਈ। ਹਾਂ ਸਹੀ ਹੈ, ਕਈ ਸਟਾਰਟ ਨਹੀਂ ਹੁੰਦੇਗੇ।
ਆ ਲੈ, ਜਿੰਨਾ ਪਾਣਾ ਪਾ ਲਾ ਯਾਰ, ਅੰਦਰ ਪੱਖੇ 'ਚ ਵੀ ਪਾ ਲਾ ਚਾਹੇ, ਆ ਲਾ।
ਲਓ ਬਈ,
ਇਹਦੀ ਇੰਜਨ ਦੀ ਸਟਾਰਟਿੰਗ ਬੜੀ ਜ਼ਬਰਦਸਤ ਹੈ।
ਠੀਕ ਹੈ ਜੀ,
ਇਹ GX 35 inch ਲੱਗਿਆ ਹੋਇਆ
ਓਕੇ ਬਈ। ਲਓ ਬਈ,
ਵੀ ਹੱਥ ਨਹੀਂ ਲੱਗਣ ਦਿੰਦਾ ਯਾਰ।
ਮਾੜੇ ਨਾਲ ਬਈ ਹੋ ਗਿਆ ਸਟਾਰਟ, ਤੁਸੀਂ ਕਰ ਸਕਦੇ ਹੋ।
ਆ ਲਾ, ਇਹਨੇ ਕੋਈ ਪਾਸੇ
ਉਹ ਗਈ ਬਈ ਗੱਡੀ ਤੱਕ
ਆਇਆ। ਹੁਣ ਆਪਾਂ ਵੇਖਦੇ ਹਾਂ ਵੀ ਕਿੱਥੋਂ ਤਈ ਗਈ ਆ।
ਜਾਵੜੀ ਹੋਣੀ ਬਈ, 25 ਤੋਂ 30 ਫੁੱਟ ਤੱਕ ਜਾਵੜੀ ਹੋਣੀ।
ਆ ਜਾਓ ਬਾਈ ਜੀ, ਕਰਮਾ ਮਾਰ ਕੇ ਵੇਖ ਲਓ।
ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਅੱਜ ਆਪਾਂ ਖੜੇ ਆਂ ਕੋਟਕਪੂਰਾ ਪੁਰਾਣੀ ਦਾਣਾ ਮੰਡੀ ਬਾਈ ਸ਼ਸ਼ਾਂਤ ਜੀ ਕੋਲੇ। ਪਹਿਲਾਂ ਵੀ ਬਾਈ ਦੀਆਂ ਆਪਾਂ ਵੀਡੀਓ ਬਹੁਤ ਪਾਈਆਂ, ਕਿਸਾਨ ਵੀਰਾਂ ਦਾ ਬਹੁਤ ਪਿਆਰ ਮਿਲ ਰਿਹਾ ਤੇ ਬਾਈ ਦੇ ਨਾਲ ਕਿਸਾਨ ਵੀਰ ਬਹੁਤ ਦੂਰੋਂ ਦੂਰੋਂ ਜੁੜੇ ਆ। ਤੇ ਪਹਿਲਾਂ ਬਾਈ ਦੀਆਂ ਆਪਾਂ ਜਿਵੇਂ ਸਪਰੇਅ ਪੰਪ ਹੋ ਗਏ, ਚੱਕੀਆਂ ਹੋ ਗਈਆਂ, ਸਾਰੇ ਪ੍ਰੋਡਕਟਾਂ ਦੇ ਪਾਈਆਂ। ਤੇ ਜਿਹੜਾ ਆਪਾਂ ਹੁਣ ਤੁਹਾਡੇ ਵਾਸਤੇ ਇੱਕ ਪ੍ਰੋਡਕਟ ਲੈ ਕੇ ਆਏ ਆ, ਇਹ ਹੈਗਾ ਯੂਰੀਆ ਖਿਲਾਰਨ ਵਾਲਾ। ਯੂਰੀਆ ਹੋ ਗਈ, ਪਤਾਨ ਹੋ ਗਈ, ਹੋਰ ਵੀ ਇਹ ਬਹੁਤ ਕੰਮ ਆਉਂਦਾ, ਬਾਈ ਜੀ ਦੱਸਣਗੇ ਇਹਦੇ ਬਾਰੇ ਵੀ। ਪਤਾਨ ਦੀ ਜੇ ਗੱਲ ਕਰੀਏ, ਕਈ ਵਾਰੀ ਕਿਸਾਨ ਵੀਰਾਂ ਦੇ ਲੜਨ ਲੱਗ ਜਾਂਦੀ ਹੈ ਸਰੀਰ ਤੇ, ਤੇ ਜਾਂ ਜਿਵੇਂ ਯੂਰੀਆ ਕਈ ਵਾਰੀ ਛਿੱਟਾ ਵੱਧ ਘੱਟ ਦਿੱਤਾ ਜਾਂਦਾ, ਤੇ ਇਹਦੇ ਸਾਰੀਆਂ ਸਮੱਸਿਆਵਾਂ ਦਾ ਕਰਤਾ ਬਾਈ ਨੇ ਹੱਲ, ਤੇ ਬਾਕੀ ਬਾਈ ਦੇਣਗੇ ਇਹਦੇ ਬਾਰੇ ਜਾਣਕਾਰੀ।
ਮੈਂ
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ ਕੀ ਨਾਮ ਹੈ ਜੀ ਆਪਣਾ?
ਸੁਸ਼ਾਂਤ, ਰਤਨ ਟ੍ਰੇਡਿੰਗ ਕੰਪਨੀ ਤੋਂ।
ਠੀਕ ਹੈ ਜੀ,
ਇਹ ਆਪਣਾ ਯੂਰੀਆ ਵਾਲਾ ਪ੍ਰੋਡਕਟ ਆਪਾਂ ਪਿਛਲੇ ਸਾਲ ਇਹ ਲਾਂਚ ਕੀਤਾ ਸੀਗਾ, ਇਹਦਾ ਬਹੁਤ ਤਗੜਾ ਰਿਜ਼ਲਟ ਹੈ।
ਠੀਕ
ਦੂਜਾ ਨੰਬਰ, ਇਹ ਇੱਕ ਬਲੋਰ ਵੀ ਆ ਬਹੁਤ ਤਗੜਾ ਹਵਾ ਵਾਲਾ। ਜਿਵੇਂ ਆਪਣਾ ਯੂਰੀਆ, ਪਦਾਨ, ਜਿੰਕ, ਲੋਹਾ ਉਹ ਤਾਂ ਪੈ ਹੀ ਗਿਆ ਨਾ, ਨਾਲ ਇਹ ਬਲੋਰ ਵੀ ਹੈ। ਬਲੋਰ ਦਾ ਕੰਮ ਕੀ ਹੈ? ਜਿਵੇਂ ਆਪਾਂ ਇਹਦਾ ਰੈਡੀਏਟਰ ਸਾਫ਼ ਕਰਨਾ ਹੈ ਟਰੈਕਟਰ ਦਾ ਜਾਂ ਹੋਰ ਹੈ, ਉਹਦੇ ਵੀ ਕੰਮ ਆਊਗਾ।
ਠੀਕ ਹੈ ਜੀ।
ਹੁਣ ਇਹਦੇ 'ਚ ਆਪਾਂ ਯੂਰੀਆ ਪਾਈ ਹੈ ਤੇ ਆਪਾਂ ਯੂਰੀਆ ਖਿਲਾਰ ਕੇ ਦੇਖਦੇ ਹਾਂ ਵੀ ਇਹ ਕਿੰਨਾ ਏਰੀਆ ਜਾਂਦੀ ਆ। ਕਿਸਾਨ ਵੀ ਖੜੇ ਆ।
ਇਹ ਚ ਬਾਈ ਜੀ ਕਿੰਨੇ ਕਿਲੋ ਪੈ ਜਾਂਦੀ ਹੈ ਤੇ?
ਇਹਦੇ 'ਚ 18 ਕਿਲੋ, 18 18.5 ਕਿਲੋ। ਉਹ ਹੁਣ ਜਿਵੇਂ ਪਦਾਨਾ ਵੱਧ ਪੈ ਜੂਗੀ, ਵਜਨ ਵਾਲੀ ਆਈਟਮ ਹੈ, DAP ਵੱਧ ਪੈ ਜੂਗੀ, ਸੁਪਰ ਵੱਧ ਪੈ ਜੂਗੀ।
ਠੀਕ ਹੈ, ਹਾਂ ਉਹ ਵਜਨ ਵਾਲੀ ਹੁੰਦੀ ਹੈ। ਹਾਂਜੀ ਹਾਂ,
ਹੁਣ ਜਿਵੇਂ ਆ ਇੰਜਨ ਦੀ ਸਟਾਰਟਿੰਗ ਹੈ, ਇਹਦੀ ਇੰਜਨ ਦੀ ਸਟਾਰਟਿੰਗ ਬੜੀ ਜ਼ਬਰਦਸਤ ਹੈ, 4 ਸਟ੍ਰੋਕ ਇੰਜਨ ਹੈ।
ਠੀਕ ਹੈ ਜੀ, ਠੀਕ ਹੈ ਬਈ। ਮਾੜਾ ਕੈਮਰਾਮੈਨ ਵਿਖਾ ਦੇ ਜੀ। ਲਓ ਬਈ, ਮਾੜੇ ਜਿਹੇ ਨਾਲ ਬਈ ਜਿਹੜਾ ਇੰਜਨ ਆ ਸਟਾਰਟ ਹੋ ਜਾਂਦਾ।
ਫਿਰ ਇਹਦੇ ਉੱਤੇ ਪਾਣੀ ਪੂਣੀ ਪੈ ਜੇ ਇਹਨੂੰ ਕੁਝ ਨਹੀਂ ਹੁੰਦਾ। ਹੁਣ ਜਿਵੇਂ ਆਹ ਵੇਖ, ਆਹ ਕੱਲਾ ਚੱਲੀ ਜਾਂਦਾ, ਇਹ ਬਲੋਰ ਬਹੁਤ ਤਕੜਾ।
ਠੀਕ ਹੈ ਬਈ,
ਹੁਣ ਆਹ ਬਲੋਰ ਚੱਲ ਪਿਆ, ਇਹਦੇ ਮੂਹਰੇ ਹੱਥ ਲਾ ਕੇ
ਸਹੀ ਹੈ ਬਈ, ਜਿੰਨਾ ਮਰਜ਼ੀ ਯਾਨੀ ਲੰਮਾ ਤੁਸੀਂ ਕਰ ਸਕਦੇ ਹੋ।
ਠੀਕ ਹੈ, ਠੀਕ ਹੈ ਜੀ, ਕੋਈ ਪਾਸੇ
ਉਹ ਗਈ ਬਈ ਗੱਡੀ ਤੱਕ
ਆਇਆ। ਹੁਣ ਆਪਾਂ ਵੇਖਦੇ ਹਾਂ ਵੀ ਕਿੱਥੋਂ ਤਈ ਗਈ ਆ।
ਜਾਵੜੀ ਹੋਣੀ ਬਈ 25 ਤੋਂ 30 ਫੁੱਟ ਤੱਕ ਜਾਵੜੀ ਹੋਣੀ।
ਆਜੋ ਬਾਈ ਜੀ, ਕਰਮਾ ਮਾਰ ਕੇ ਵੇਖ ਲਓ।
ਲਓ ਬਈ ਦੋਸਤੋ, ਵਿਖਾਉਣੇ ਆ ਤੁਹਾਨੂੰ ਕਿੰਨੇ ਫੁੱਟ ਜਾਵੜੀ ਹੋਊਗੀ, ਲੰਮਾ ਹੈ ਜਿਹੜਾ ਇਹਦਾ ਛਿੱਟਾ।
25-30 ਫੁੱਟ ਕਿੱਥੇ, ਇੱਥੋਂ ਤੋਂ ਹੀ ਗਿਣ ਲਾ ਚੱਲ।
ਹਾਂ, ਆਹ ਗੱਡੀ ਤੱਕ ਆ ਗਿਆ ਬਈ,
ਹਾਂ, ਹੁਣ ਇਹ ਵੇਖ ਲਾ ਵੀ ਉਹ, ਹਾਂ ਉਹ
ਆ ਇੱਥੋਂ ਤੱਕ ਪਈ ਹੈ ਬਈ। ਕਰਮਾ ਮਰ ਗਏ ਬਈ, ਇੱਥੋਂ ਕਰ ਦਈਏ ਸ਼ੁਰੂ ਬਈ।
ਇੱਕ, ਹਾਂ ਇੱਥੇ ਕਰ ਲਓ ਚਾਹੇ, ਤਾਂ ਇਹ ਆਪਾਂ ਛੱਡ ਦੋ।
1 2 3 4 5 6 7 8 9 11 12 13 14 15 16 17 18।
ਹਾਂ, 40 ਫੁੱਟ ਪਲੱਸ ਜਗ੍ਹਾ ਜਾਂਦੀ ਹੈ ਜੀ ਇਹ। ਉਹ ਕਿੱਥੇ ਪਿਆ ਵੇਖ ਲਓ। ਇਹਦਾ ਇਹ ਬਲੋਰ ਬਹੁਤ ਤਕੜਾ ਹੈ। ਆ ਗਿਆ।
ਕਿਸਾਨ ਵੀਰੋ, ਜੇ ਇਹਦੇ ਲੰਮੇ ਯੂਰੀਆ ਦੀ ਗੱਲ ਕਰੀਏ ਵੀ ਲੰਮੀ ਜਿਹੜੀ ਖਿਲਾਰਦਾ 40 ਫੁੱਟ ਤੱਕ ਇਹਨੇ ਯੂਰੀਆ ਖਿਲਾਰੀ ਹੈ। ਬਾਕੀ ਬਾਈ ਜੀ ਹੋਰ ਵੀ ਦਿਓ ਇਹਦੇ ਬਾਰੇ ਜਾਣਕਾਰੀ।
ਇਹ ਬਲੋਰ ਬਹੁਤ ਤਕੜਾ ਹੋ ਗਿਆ।
ਠੀਕ ਹੈ ਜੀ,
ਜਿਵੇਂ ਆਪ ਨੂੰ ਲੋੜ ਪੈਂਦੀ ਹੈ, ਬਿਜਲੀ ਵਾਲੇ ਬਲੋਰ ਲੈਂਦੇ ਆ ਆਪਾਂ, ਹੋਰ ਲੈਂਦੇ ਆ, ਉਹਦੀ ਤੁਹਾਨੂੰ ਲੋੜ ਨਹੀਂ ਲੈਣ ਦੀ। ਇਹੀ ਬਹੁਤ ਤਕੜਾ ਬਲੋਰ ਹੈ।
ਠੀਕ ਹੈ ਬਾਈ।
ਜਿਵੇਂ ਰੇਡੀਏਟਰਾਂ ਦੇ, ਤੁਸੀਂ ਟਰੈਕਟਰਾਂ ਦੇ ਉਹਦੇ ਪੱਖੇ।
ਟਰੈਕਟਰ, ਹਾਂਜੀ ਹਾਂਜੀ,
ਫਿਰ ਦੂਜਾ ਨੰਬਰ, ਜਿਵੇਂ ਜ਼ਿਮੀਂਦਾਰ ਹੈ, ਵੱਡਾ ਆਪਣਾ ਫਾਰਮ ਹਾਊਸ ਬਣਿਆ ਹੋਇਆ, ਉਹਦੇ ਚ ਪੱਤੇ ਪੁੱਤੇ ਇਕੱਠੇ ਕਰਨੇ ਆ, ਉਹ ਵੀ ਕੰਮ ਕਰਦਾ। ਜੇ ਆਪਾਂ ਇਕੱਲਾ ਇਹ ਬਲੋਰ ਵੀ ਮਿਲਦਾ, ਜੋ ਰੇਟ ਆਪਾਂ ਰੱਖਿਆ ਨਾ ਜੀ, ਇਹਦੀ ਕੀਮਤ ਰੱਖੀ ਹੋਈ ਹੈ 10,000 ਰੁਪਇਆ ਫੋਰ ਸਟ੍ਰੋਕ ਇੰਜਨ ਦੀ।
ਠੀਕ ਹੈ ਬਾਈ, ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਬਾਈ, ਠੀਕ ਹੈ ਜੀ,
ਜੇ ਆਪਾਂ ਇਕੱਲਾ ਬਲੋਰ ਲੈਣ ਜਾ ਵੜੀਏ ਨਾ ਮਾਰਕੀਟ 'ਚ, ਫੋਰ ਸਟ੍ਰੋਕ ਇੰਜਨ 'ਚ 12 ਤੋਂ 13,000 ਦਾ ਤਾਂ ਇਕੱਲਾ ਬਲੋਰ ਵੇਚਦੇ ਆ।
ਹਾਂਜੀ, ਸਹੀ ਹੈ ਬਾਈ, ਸਹੀ ਗੱਲ ਹੈ ਜੀ,
ਠੀਕ ਹੈ ਨਾ ਜੀ। ਫਿਰ ਇਹਦੀ ਆ ਜਾਓ ਅਗਲੀ ਕੁਆਲਿਟੀ ਦੀ ਗੱਲ। ਜੇ ਆਪਾਂ ਇੰਜਨ ਦੀ ਕੁਆਲਿਟੀ ਦੀ ਗੱਲ ਕਰੀਏ, ਇਹਦੀ ਇੰਜਨ ਦੀ ਸਟਾਰਟਿੰਗ ਬੜੀ ਜ਼ਬਰਦਸਤ ਹੈ।
ਹਾਂਜੀ ਹਾਂਜੀ, ਠੀਕ ਹੈ ਜੀ,
ਇਹ GX 35 inch ਲੱਗਿਆ ਹੋਇਆ
ਓਕੇ ਬਈ। ਲਓ ਬਈ,
ਵੀ ਹੱਥ ਨਹੀਂ ਲੱਗਣ ਦਿੰਦਾ ਯਾਰ।
ਮਾੜੇ ਨਾਲ ਬਈ ਹੋ ਗਿਆ ਸਟਾਰਟ।
ਆਹ ਲਾ ਇਹਨੇ। ਫੇਰ ਆ ਜੀ ਆਪਾਂ ਅਗਲੀ ਗੱਲ, ਜੇ ਆਪਾਂ ਕਹੀਏ ਇਹਦੇ 'ਚ ਪਾਣੀ ਪੂਣੀ ਪਾ ਦਈਏ, ਕਿਉਂਕਿ ਇਹਨੂੰ ਧੋ ਕੇ ਤਾਂ ਰੱਖਣਾ ਪੈਣਾ ਨਾ ਯੂਰੀਆ।
ਹਾਂਜੀ, ਠੀਕ ਹੈ ਬਈ। ਹਾਂ, ਕਈ ਵਾਰੀ ਪਾਣੀ ਪੈ ਜੇ ਸਟਾਰਟ ਨਹੀਂ ਹੁੰਦੇ ਬਈ।
ਨਹੀਂ ਨਹੀਂ, ਇੰਜ ਆ ਨਾ, ਯੂਰੀਆ ਦੀ ਆਪਾਂ ਸਫਾਈ ਕਰਨੀ ਆ, ਅੰਦਰੋਂ ਟੈਂਕੀ ਸਾਫ਼ ਕਰਨੀ ਆ, ਆਹ ਕਰਨੀ ਹੈ ਬਈ ਪਾਣੀ ਪੈ ਜਾਂਦਾ।
ਹਾਂਜੀ ਹਾਂਜੀ, ਪੈ ਹੀ ਜਾਂਦਾ ਬਈ, ਹਾਂ ਸਹੀ ਹੈ, ਕਈ ਸਟਾਰਟ ਨਹੀਂ ਹੁੰਦੇਗੇ।
ਆ ਲਾ, ਜਿੰਨਾ ਪਾਣਾ ਪਾ ਲਾ ਯਾਰ, ਅੰਦਰ ਪੱਖੇ 'ਚ ਵੀ ਪਾ ਲਾ ਚਾਹੇ, ਆ ਲਾ।
ਲਓ ਬਈ,
ਦੂਆ ਤਾਂ ਪਾ ਨਹੀਂ ਸਕਦੇ ਗੇ।
ਕਈ ਵਾਰੀ ਕਿਸਾਨ ਵੀਰੋ ਆਪਾਂ ਮੰਨ ਲਓ ਸਪਰੇਅ ਕਰਦੇ ਹਾਂ, ਪਾਣੀ ਪੈ ਹੀ ਜਾਂਦਾ
ਮਾਰੋ ਜੀ, ਬਾ ਹੋ ਗਿਆ।
ਤੇ ਸਟਾਰਟ ਨਹੀਂ ਹੁੰਦੇਗੇ।
ਨਹੀਂ ਨਹੀਂ, ਲੋੜ ਹੀ ਨਹੀਂ, ਲੋੜ ਹੱਥ ਨਹੀਂ।
ਲਓ
ਇਹਨੂੰ ਜਿਵੇਂ ਮਰਜ਼ੀ ਚਲਾਓ ਯਾਰ, ਇਹ ਬੇਪਰਵਾਹ ਹੋ ਕੇ ਚਲਾਈ ਹੈ। ਇਹ ਬਲੋ ਹੋਣਾ ਉਹ ਵੇਖੋ ਖਾਲੀ ਚੱਲਦਾ ਪਿਆ, ਅਜੇ ਰੇਸ ਨਹੀਂ ਕਰੇਗੀ।
ਦੂਰੋਂ ਬਣਾ ਲਾ
ਹਾਂ, ਬਸ ਇਹਦੇ ਵਿੱਚ ਕੀ ਸਿਸਟਮ ਹੈ, ਜਦੋਂ ਤੁਸੀਂ ਇਹਨੂੰ ਸਪਰੇਅ ਜਿਵੇਂ ਰੇਹ ਕਰ ਖਿਲਾਰਨੀ ਹੈ, ਪਹਿਲਾਂ ਰੇਸ ਕਰੋ, ਫੇਰ ਯੂਰੀਆ ਖਿਲਾਰੋ, ਯੂਰੀਆ ਦਾ ਗਲਾ ਖੋਲੋ। ਜੇ ਆਪਾਂ ਪਹਿਲਾਂ ਯੂਰੀਆ ਦਾ ਗਲਾ ਖੋਲਤਾ, ਸਾਰੀ ਯੂਰੀਆ ਥੱਲੇ ਡੁੱਲ ਜੂਗੀ, ਹੋਰ ਕੁਝ ਨਹੀਂ। ਆਹ ਵੇਖੋ, ਜੇ ਮੈਂ ਕੱਲੀ ਯੂਰੀਆ ਖੋਲਦਾ ਇਹਦੀ, ਆ ਯੂਰੀਆ ਬਾਹਰ ਆ ਜੂ।
ਪਹਿਲਾਂ ਰੇਸ ਕਰੋ, ਫੇਰ ਇਹਦੀ। ਪੂਰਾ ਤਗੜਾ ਪ੍ਰੋਡਕਟ ਹੈ ਯਾਰ, ਐਕਸੀਲੈਂਟ ਰਿਜ਼ਲਟ ਹੈ। ਆਪ ਨੂੰ 1 ਸਾਲ ਹੋ ਗਿਆ ਵੇਚਦੇ ਨੂੰ। ਤੇ ਸੱਚਾਈ ਇਹ ਹੈ ਵੀ ਜਿੱਥੇ ਆਪਣਾ ਇੱਕ ਵਾਰੀ ਚਲਾ ਗਿਆ, ਤੇ ਜਿਵੇਂ ਟੋਲੀ ਆ ਕਿਰਾਏ ਤੇ ਮੁੰਡੇ ਕਰਦੇ ਆ, ਇੱਕ ਪੀਸ ਗਿਆ ਨਾ ਉੱਥੇ 5-5 ਪੀਸ ਗਏ ਵੀ ਆਲ ਓਵਰ ਇੰਡੀਆ ਦੇ ਵਿੱਚ ਗਏ ਆ ਪ੍ਰੋਡਕਟ। ਹੁਣ ਕੁਰੂਕਸ਼ੇਤਰ ਗਿਆ ਸੀ ਆ ਪਿਛਲੇ ਹਫਤੇ, ਉਹਨਾਂ ਨੇ ਕੱਲ੍ਹ ਆਉਣਾ, 2 ਪੀਸ ਹੋਰ ਲੈਣ। ਸਟੋਕ ਦੀ ਆਪਣੇ ਕੋਲ ਕੋਈ ਕਮੀ ਨਹੀਂ, ਉਹ ਵਾਧੂ ਸਟੋਕ ਉੱਧਰ ਲੱਗਿਆ।
ਜਿਵੇਂ ਬਾਈ ਜੀ ਕਈ ਵਾਰੀ ਨਗਰ ਕੀਰਤਨ ਹੁੰਦਾ ਪਿੰਡ ਦੇ ਵਿੱਚ, ਵਿੱਚ ਇਹਦੇ ਫੁੱਲ ਪਾ ਕੇ ਵੀ ਮੰਨ ਲਓ ਉਹ ਬਹੁਤ।
ਹਾਂ, ਫੁੱਲ ਇੰਝ ਆ ਨਾ, ਫੁੱਲ ਹਲਕੇ ਹੁੰਦੇ ਆ, ਇਹਦੇ ਅੰਦਰ ਵੀ ਹਵਾ ਚੱਲਦੀ ਆ।
ਓਕੇ,
ਫੁੱਲਾਂ ਵਾਸਤੇ ਬਣਾਉਣਾ ਪੈਂਦਾ ਇਹਨੂੰ, ਪ੍ਰੋਜੈਕਟ ਬਣਾਉਣਾ ਪੈਂਦਾ, ਇੱਥੇ ਬਣਦਾ ਉਹ, ਆਹ ਜਗ੍ਹਾ ਤੇ ਪ੍ਰੋਜੈਕਟ ਬਣ ਜਾਂਦਾ ਵੀ ਫੁੱਲ ਫਲ ਸਿੱਟਨੇ ਆ, ਉਹ ਵੀ ਬਣ ਜਾਂਦੇ ਆ।
ਠੀਕ ਹੈ, ਓਕੇ, ਠੀਕ ਹੈ, ਠੀਕ ਹੈ, ਠੀਕ।
ਪਰ ਉਹ ਨਹੀਂ ਜੀ, ਇੱਥੇ ਪੈਪ ਬਣਾਉਣੀ ਪਊਗੀ, ਅੱਡ ਡੱਬਾ ਲਾਉਣਾ ਪੈਣਾ, ਕਿਉਂਕਿ ਇਹਦੇ ਵਿੱਚ ਹਵਾ ਚੱਲਦੀ ਹੈ। ਇਹ ਅੰਦਰ ਹੁਣ ਜਿਵੇਂ ਤੁਸੀਂ ਜਿੰਕ ਲੋਹਾ ਪਾ ਲਿਆ, ਉਹ ਤਾਂ ਜੰਮ ਜੂਗਾ, ਤੁਰੂਗਾ ਕਿਵੇਂ? ਇਹ ਜਿਵੇਂ ਹਵਾ, ਹਾਂ ਜਿਹੜੀ ਹਵਾ ਹੈ ਜਿਵੇਂ ਬਾਹਰ ਆ ਰਹੀ ਆ, ਉਵੇਂ ਇਹਦੇ ਟੈਂਕੀ ਦੇ ਵਿੱਚ ਹੈ।
ਆ ਫੁੱਲ ਜਿਹੜੇ ਉਹ ਜੰਮ ਜਾਣੇ ਵਿੱਚ ਉਹ।
ਜੇ ਆਪਾਂ ਇਹਦਾ ਢੱਕਣ ਖੋਲ ਕੇ ਇਹਨੂੰ ਚਲਾਵਾਂਗੇ, ਚੱਲੂਗਾ ਨਹੀਂ।
ਠੀਕ।
ਇਹਦਾ ਢੱਕਣ ਇਹ ਟਾਈਟ ਕਰਨਾ ਪੈਂਦਾ, ਬੰਦ ਕਰਕੇ ਚੱਲਣਾ।
ਅੱਛਾ, ਬੰਦ ਕਰਕੇ ਵੀ ਨਾ ਟਾਈਟ ਕਰ।
ਹਾਂ, ਇਹ ਮਿਸਟ ਬਲੋਰ ਹੈ। ਫਿਰ ਮਿਸਟ ਬਲੋਰ ਦਾ ਮਤਲਬ ਹੁੰਦਾ, ਇੱਕ ਤਾਂ ਤੁਹਾਡਾ ਯੂਰੀਆ ਦਾ ਕੰਮ ਨਿਬੜਿਆ ਇਹਦੇ ਨਾਲ। ਹੁਣ ਜਿਵੇਂ ਇਹ ਸਪਰੇਅ ਵੀ ਬਹੁਤ ਤਗੜੀ ਕਰਦਾ, ਪਰ ਇਹ ਸਪਰੇਅ ਕਰਦਾ ਮਿਸਟ ਵਾਲੀ। ਮਿਸਟ ਹੁੰਦੀ ਹੈ ਭਾਫ, ਜਿਵੇਂ ਡਰੋਨ ਕਰਦੇ ਆ ਜਾਂ ਹੋਰ ਹੈ।
ਵਾਹ ਵਾਹ।
ਲੋਕਾਂ ਨੂੰ ਇਹਦੀ ਸਪਰੇਅ ਪਸੰਦ ਨਹੀਂ ਆਉਂਦੀ। ਜੇ ਬਿਮਾਰੀ ਜ਼ਿਆਦਾ ਪੈ ਜੇ ਤੇ ਪੱਤੇ ਹਿਲਾ ਹਿਲਾ, ਜਿਵੇਂ ਤੇਲਾ ਤੂਲਾ ਹੋਪਰ ਪੈ ਗਿਆ ਤਾਂ ਬੜਾ ਬੜਕਾ ਮਾਰੂਗਾ।
ਤਾਂ ਨਹੀਂ, ਭਾਫ ਵਾਲੀ ਤਾਂ ਬਈ ਜ਼ਿਆਦਾ ਵਧੀਆ ਰਿਜ਼ਲਟ ਨਹੀਂ ਹੁੰਦਾ ਸਪਰੇਅ ਦਾ?
ਰਿਜ਼ਲਟ ਵਧੀਆ, ਪਰ ਗਿਆਨ ਨਹੀਂ ਨਾ।
ਹਾਂ, ਦੂਜਾ ਥੱਲੇ ਡੁੱਲ ਜਾਂਦੀ ਹੈ ਜਿਵੇਂ ਆਮ ਆਪਾਂ
ਹਾਂ ਹਾਂ, ਇਹਦਾ ਗਿਆਨ ਤੋਂ ਬਿਨਾਂ ਤਾਂ ਫਿਰ ਚੀਜ਼ ਦਾ ਉਹ ਬੇਕਾਰ ਹੋ ਜਾਂਦਾ।
ਆ। ਜਿੰਨੀ ਕਿਸਾਨ ਵੀਰੋ ਵੀ ਮੰਨ ਲਓ ਧੁੰਦ ਜੀ ਬਣਦੀ, ਜਿਵੇਂ ਆਪਾਂ ਪਹਿਲਾਂ ਹੱਥ ਵਾਲੀਆਂ ਡਰਮੀਆਂ ਨਾਲ ਕਰਦੇ ਆ
ਉਹ ਜਿਹੜੀ ਸਪਰੇਅ ਚਾਰ ਕਨਾਲਾ ਇੱਕ ਵਾਰਾਂ ਦੋ ਬੰਦਿਆਂ ਨੂੰ ਇਹਨੇ ਲੈ ਜਾਣਾ।
ਨਹੀਂ, ਸਪਰੇਅ ਵਾਸਤੇ ਤਾਂ ਜੀ ਇਹ ਥੋੜਾ ਰਹਿ ਜਾਂਦਾ।
ਠੀਕ।
ਜਿਵੇਂ ਯੂਰੀਆ 'ਚ ਤਾਂ ਬਹੁਤ ਏਰੀਆ ਚਲਾ ਗਿਆ।
ਹਾਂ, ਜਿੱਦਾਂ 40 ਫੁੱਟ ਚਲ ਗਈ
ਹਾਂ, ਮਿਸਟ ਉਹਦੇ ਯੂਰੀਆ ਹਵਾ ਦੇ ਦਬਾਅ ਨਾਲ ਬੁੜਕ ਕੇ ਬਾਹਰ ਜਾ ਰਹੀ ਹੈ।
ਜਾ ਰਹੀ ਆ। ਠੀਕ ਹੈ।
ਉਹ ਕੀ ਆ, ਰਹਿ ਜਾਂਦਾ ਤਕਰੀਬਨ 15-20 ਫੁੱਟ ਏਰੀਆ ਹੈ। ਉਹਦਾ ਇੰਝ ਆ ਨਾ ਜੀ, ਇਹ ਕਿਹੜੀ ਸਪਰੇਅ ਕਰਦਾ ਨਾ ਜੀ, ਬਾਗਾਂ ਵਾਸਤੇ ਬੈਸਟ ਹੈ ਇਹਦੀ ਵੀ, ਜਿੱਥੇ ਮਹਿੰਗੀਆਂ ਸਪਰੇਆਂ ਵੀ ਘੱਟ ਪਾਣੀ, ਯਾਨੀ ਕਿ ਦਵਾਈ ਘੱਟ ਲੱਗੇ, ਮਹਿੰਗੀਆਂ ਸਪਰੇਆਂ ਹੁੰਦੀਆਂ, ਉੱਥੇ ਕੰਮ ਕਰਦਾ। ਇਹਦਾ ਪੂਰਾ ਤਗੜਾ ਰਿਜ਼ਲਟ ਆ। ਹੁਣ ਤੁਹਾਨੂੰ ਚਲਾ ਕੇ ਦਿਖਾਇਆ, ਤੁਸੀਂ ਆਏ ਹੋ ਵੀ ਤੁਸੀਂ ਸ਼ਾਹਕੋਟ ਤੋਂ ਆਏ ਹੋ ਨਾ ਜੀ, ਸ਼ਾਹਕੋਟ ਤੋਂ ਆਏ ਹੋ, ਤੁਹਾਨੂੰ ਚਲਾ ਕੇ ਦਿਖਾਇਆ ਵੀ ਚਾਹੇ ਇਹਦੇ 'ਚ ਤੁਸੀਂ ਆ ਪਾਣੀ ਪਾਤਾ, ਚਾਹੇ ਇਹਦੇ ਵਿੱਚ ਪਾਣੀ ਪਾ ਦਿਓ, ਧੋ ਕੇ ਰੱਖੋ, ਜਿਵੇਂ ਗਿੱਲਾ ਮਾਲ ਵੀ ਪੈ ਜੇ ਇਹਦੇ 'ਚ, ਹੋਰ ਵੀ ਹੈ, ਜਿਵੇਂ ਆਪਣੇ ਤੋਂ ਗਿੱਲਾ ਇਹਦੇ ਸਮਾਨ ਪੈ ਗਿਆ,
ਪਿੱਛ।
ਜਿੱਦਾਂ ਥੋੜੀ ਬਹੁਤੀ ਸਲਾਬੀ ਖਾਲ।
ਉਹ ਥੋੜੀ ਮੋਟੀ ਆ ਚੱਲੀ ਜਾਣੀ ਹੈ ਨਾ ਜੀ। ਜੇ ਬਾਹਲੀ ਗਿੱਲੀ ਵੀ ਪੈ ਜੇ, ਆਹ ਪੈਪ ਇੱਥੋਂ ਕਲੰਪ ਖੋਲ ਦੋ, ਕੱਲੀ ਆਹ ਪੈਪ ਫੜ ਲਓ, ਇਹਨੂੰ ਛੱਡ ਦੋ,
ਠੀਕ ਆ।
ਫਿਰ ਉਹ ਯੂਰੀਆ ਵਿੱਚ ਨਹੀਂ ਚਿਪਕਦੀ।
ਅੱਛਾ, ਫੇਰ ਇਹਦੇ ਨਾਲ ਵੀ ਉਹ ਵੀ ਖਿੱਲਰ।
ਹਾਂ, ਦੂਰ ਤੇ ਜਾਈ। ਰਿਜ਼ਲਟ ਵੱਲੋਂ ਤਾਂ ਯਾਰ ਵੀ ਪੂਰਾ ਸਿਰਾ ਚੀਜ਼ ਹੈ। ਹੁਣ ਜਿਵੇਂ ਆਪਾਂ ਗੱਲਾਂ ਮਾਰ ਲਈਆਂ, ਪਾਣੀ ਪਾ ਲਿਆ, ਚਲਾ ਲਿਆ, ਇਹਦੀ ਜਿਹੜੀ ਸਟਾਰਟਿੰਗ ਹੈ ਨਾ, ਮੇਨ ਤਾਂ ਸਟਾਰਟਿੰਗ ਬੜੀ ਜ਼ਬਰਦਸਤ।
ਇਹ ਫੋਰ ਸਟ੍ਰੋਕ ਇੰਜਨ ਹੈ ਜੀ ਇਹ ਜੀ।
ਇਹ ਮੰਨ ਲਓ ਜਿੱਦਾਂ ਟੱਕ ਹੈ ਯੂਰੀਆ ਵਾਲੇ, ਇਹਦਾ ਕੋਈ ਹੈ ਅੰਦਾਜ਼ਾ ਕਿੰਨੇ ਕਿੰਨੇ?
ਹਾਂ, ਨਹੀਂ ਜੀ, ਇਹ ਤੁਹਾਡੀ ਚਾਲ ਤੇ ਡਿਪੈਂਡ ਕਰੂਗਾ ਨਾ ਜੀ, ਤੁਹਾਡੀ ਲਾਮ ਕਿੰਨੀ ਹੈ, ਤੁਹਾਡੀ ਚਾਲ ਕਿੰਨੀ।
ਅੱਛਾ ਜੀ, ਠੀਕ।
ਜਿਵੇਂ ਤੁਸੀਂ ਇਹ ਗਲਾ ਹੈ, ਆਹ ਟੱਕ ਦੀ ਆਵਾਜ਼ ਆਣੀ ਹੈ, ਆਹ ਦੇਖੋ ਪਤਾ ਲੱਗ ਜਾਂਦਾ ਵੀ ਆਪਾਂ ਇੱਕ ਨੰਬਰ ਤੇ ਚਲਾਣੀ ਹੈ, ਦੋ ਨੰਬਰ ਤੇ।
ਹਾਂਜੀ ਹਾਂਜੀ, ਠੀਕ। 2 ਨੰਬਰ ਤੇ।
ਪਹਿਲੇ ਗੱਟੇ ਤੋਂ ਬਾਅਦ ਤੁਹਾਨੂੰ ਇਹਦਾ ਹਿਸਾਬ ਆਊਗਾ।
ਠੀਕ
ਜਿਵੇਂ ਪਹਿਲਾ ਗੱਟਾ ਖਿਲਾਰ ਲਿਆ, ਉਹਦੇ 'ਚ ਤਾਂ ਤੁਹਾਨੂੰ ਪਤਾ ਨਹੀਂ ਲੱਗਣਾ ਵੀ ਕਿੰਨੀ ਜਗ੍ਹਾ ਤੇ ਜਾ ਰਹੀ ਹੈ, ਮੈਂ ਕਿੱਥੇ ਜਾ ਰਿਹਾ। ਇੱਕ ਤੋਂ ਬਾਅਦ ਪਤਾ ਲੱਗ ਜੂ ਵੀ ਆਪਾਂ ਇੰਨਾ ਗਲਾ ਖੋਲ੍ਹਣਾ ਤੇ ਐਂ ਚੱਲਾ ਚਾਹੇ।
ਠੀਕ ਆ। ਆ ਇੱਕ ਟੱਕ ਕਰਨਾ, ਦੋ ਕਰਨੇ, ਤਿੰਨ ਕਰਨੇ,
ਹਾਂ, ਜਿਵੇਂ ਹੁਣ ਪਦਾਨ ਪਾਣੀ ਅੱਗੇ ਆਪਾਂ, ਤੁਸੀਂ ਯੂਰੀਆ ਦੇ ਵਿੱਚ ਰਲਾ ਕੇ ਪਾ ਲਓ।
ਉਹ ਤਾਂ ਲਾ ਕੇ ਪਿਆਣੀ ਵਿੱਚ।
ਹੱਥ ਨਹੀਂ ਵੱਢੀ ਦਾ, ਕੁਛ ਨਹੀਂ ਹੋਇਆ। ਨਾਲੇ ਇਹਦੇ 'ਚ ਸਭ ਤੋਂ ਵੱਡੀ ਗੱਲ ਹੈ, ਇੱਕ ਸਾਰ ਪੈ ਰਹੀ ਹੈ, ਕੋਈ ਦੋਗੀ ਦੂਗੀ ਨਹੀਂ ਪੈਣੀਗੀ। ਠੀਕ ਹੈ ਜੀ, ਕਿਵੇਂ ਲੱਗਿਆ ਤੁਹਾਨੂੰ ਇਹ, ਤੁਸੀਂ ਆਏ ਹੋ?
ਵਧੀਆ ਲੱਗਾ।
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਬਾਕੀ ਕਿਸਾਨ ਵੀਰੋ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਕੋਈ ਵੀ ਜਾਣਕਾਰੀ ਲੈਣੀ ਹੈ ਹੋਰ ਵੀ ਤਾਂ ਇਸ ਨੰਬਰ ਤੇ ਕਾਲ ਕਰਕੇ ਪੁੱਛ ਸਕਦੇ ਹੋ। ਠੀਕ ਹੈ ਜੀ, ਧੰਨਵਾਦ।